ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ ਗੱਲ ਕਰਨ ਵਾਲੇ ਹਾਂ PSPCL apprenticeship ਦੀ ਪੇ ਸਕੇਲ ਬਾਰੇ। ਬਹੁਤ ਸਾਰੇ ਕੈਂਡੀਡੇਟ ਦੇ ਮਨ ਵਿੱਚ ਸਵਾਲ ਹੈ ਕਿ ਪੇ ਸਕੇਲ 7700 ਤੋਂ ਵੱਧ ਕੇ 9600 ਹੋ ਗਿਆ ਹੈ, ਕੀ ਇਹ ਨਵੀਆਂ ਪੋਸਟਾਂ ਜੋ 2600 ਪੋਸਟਾਂ ਸੀ ਉਸ ਤੇ ਵੀ ਲਾਗੂ ਹੋਵੇਗਾ ਜਾਂ ਨਹੀਂ? ਇਸ ਵੀਡੀਓ ਵਿੱਚ ਤੁਹਾਨੂੰ ਸਾਰੀ ਡਿਟੇਲ ਮਿਲੇਗੀ। ਜੇਕਰ ਤੁਸੀਂ ਦੋਸਤੋ ਚੈਨਲ ਤੇ ਨਵੇਂ ਹੋ ਤਾਂ Postive Harry Punjab YouTube channel subscribe ਕਰ ਲਓ, ਨਾਲ ਵੀਡੀਓ ਨੂੰ ਲਾਈਕ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਠੀਕ ਹੈ ਦੋਸਤੋ, ਸਭ ਤੋਂ ਪਹਿਲਾਂ ਹੁਣ ਗੱਲ ਕਰਦੇ ਹਾਂ ਆਪਾਂ ਓਲਡ ਪੇ ਸਕੇਲ ਬਾਰੇ। ਠੀਕ ਹੈ ਦੋਸਤੋ, ਓਲਡ ਪੇ ਸਕੇਲ ਬਾਰੇ। ਠੀਕ ਹੈ ਦੋਸਤੋ, ਇਹ ਸਭ ਤੋਂ ਪਹਿਲਾਂ ਗੱਲ ਕਰੀਏ ਪੁਰਾਣੀ ਪੇ ਸਕੇਲ। PSPCL ਵਿੱਚ ਜਦੋਂ ਵੀ ਅਪ੍ਰੈਂਟਿਸਸ਼ਿਪ ਦੀਆਂ ਪੋਸਟਾਂ ਹੁੰਦੀਆਂ ਸਨ, ਉਸ ਵੇਲੇ ਸਟਾਈਪੈਂਡ ਲਗਭਗ ਦੋਸਤੋ 7700 ਰੁਪਏ ਪ੍ਰਤੀ ਮਹੀਨਾ ਫਿਕਸ ਕੀਤਾ ਗਿਆ ਸੀ। ਠੀਕ ਹੈ ਦੋਸਤੋ, ਹੁਣ ਸਰਕਾਰ ਨੇ ਕੀ ਕੀਤਾ, ਜੋ ਵੀ ਨਿਊ ਪੇ ਸਕੇਲ ਹੈ, ਜੋ ਨਿਊ ਅਪਡੇਟ ਹੈ, ਠੀਕ ਹੈ ਦੋਸਤੋ, ਤੁਹਾਨੂੰ ਦੱਸ ਦਈਏ ਨਿਊ ਅਪਡੇਟ ਹੈ, ਉਸ ਦੇ ਹਿਸਾਬ ਨਾਲ ਹੁਣ ਸਰਕਾਰ ਵੱਲੋਂ ਨਵਾਂ ਨੋਟੀਫਿਕੇਸ਼ਨ ਜਾਰੀ ਹੋਇਆ ਹੈ ਕਿ ਪੇ ਸਕੇਲ 7700 ਦੀ ਬਜਾਏ ਹੁਣ ਮਿਲੇਗਾ ਦੋਸਤੋ 9600 ਰੁਪਏ ਕਰ ਦਿੱਤਾ ਗਿਆ। ਇਸ ਦਾ ਮਤਲਬ ਹੈ ਕਿ ਹੁਣ ਜੋ ਵੀ ਅਪ੍ਰੈਂਟਿਸਸ਼ਿਪ ਹੋਵੇਗੀ ਉਸ ਵਿੱਚ ਵਿਦਿਆਰਥੀਆਂ ਨੂੰ 9600 ਰੁਪਏ ਮਿਲੇਗਾ। ਠੀਕ ਹੈ ਦੋਸਤੋ, ਹੁਣ ਗੱਲ ਕਰਦੇ ਹਾਂ ਆਪਾਂ ਦੋਸਤੋ ਮੇਨ ਮੁੱਦਾ 2600 ਜੋ ਪੋਸਟਾਂ ਸੀ ਨਾ, ਉਸ ਵਿੱਚ ਇਹ ਰਹੇਗਾ ਜਾਂ ਨਹੀਂ ਰਹੇਗਾ। ਠੀਕ ਹੈ ਦੋਸਤੋ, ਹੁਣ ਸਭ ਤੋਂ ਵੱਡਾ ਸਵਾਲ ਹੈ ਕਿ ਜੋ ਹਰ ਕੋਈ ਪੁੱਛ ਰਿਹਾ ਹੈ ਕਿ ਜੋ ਹਾਲ ਹੀ ਵਿੱਚ 2600 ਪੋਸਟਾਂ ਆਈਆਂ ਸਨ ਉਸ PSPCL apprenticeship ਦੀਆਂ, ਕਿ ਉਹਨਾਂ ਤੇ ਵੀ 9600 ਪੇ ਸਕੇਲ ਲਾਗੂ ਹੋਵੇਗਾ? ਤਾਂ ਦੋਸਤੋ ਜੇ ਹਾਲੇ ਵੈਸੇ ਮੀਟਿੰਗ ਹਾਲੇ ਹੋਈ ਕੋਈ ਨਹੀਂ, ਮੀਟਿੰਗ ਹੋਵੇਗੀ ਜ਼ਰੂਰ। ਤੁਹਾਨੂੰ ਸਿੱਧਾ ਜਵਾਬ ਇਹ ਹੈ ਕਿ ਹਾਂ, ਜੋ ਵੀ ਨਵੀਆਂ ਅਪ੍ਰੈਂਟਿਸਸ਼ਿਪ ਪੋਸਟਾਂ ਹਨ ਉਹਨਾਂ ਦੇ ਅਪਡੇਟ ਦੇ ਪੇ ਸਕੇਲ ਵੀ ਲਾਗੂ ਹੁੰਦੀ ਹੈ। ਮਤਲਬ ਇਹਨਾਂ ਦੋਸਤੋ ਇਹਨਾਂ 2600 ਪੋਸਟਾਂ ਤੇ ਵੀ ਹੁਣ 9600 ਰੁਪਏ ਪ੍ਰਤੀ ਮਹੀਨਾ ਮਿਲੇਗਾ। ਠੀਕ ਹੈ ਦੋਸਤੋ, ਹੁਣ ਗੱਲ ਕਰਦੇ ਫਿਊਚਰ ਬਾਰੇ। ਠੀਕ ਹੈ ਦੋਸਤੋ, ਹੁਣ ਮੇਨ ਡਾਊਟ ਸੀ ਦੋਸਤੋ, ਜੋ ਹੁਣ ਸੀ ਜੋ 7700 ਸੀ ਨਾ ਦੋਸਤੋ, ਉਹ ਹੁਣ ਹਰੇਕ ਅਪ੍ਰੈਂਟਿਸਸ਼ਿਪ ਜੋ ਵੀ PSPCL ਹੋਵੇਗੀ ਨਿਊ, ਉਸ ਵਿੱਚ 9600 ਰੁਪਏ ਹੀ ਮਿਲੇ ਗਿਆ ਪੇ ਸਕੇਲ। ਠੀਕ ਹੈ ਦੋਸਤੋ, ਹੁਣ ਜੋ 2600 ਪੋਸਟਾਂ ਸੀ ਇਸ ਵਿੱਚ ਵੀ ਪੇ ਸਕੇਲ ਮਿਲੇਗਾ, ਇਹਨਾਂ ਦੀ ਮੀਟਿੰਗ ਵੀ ਜਲਦੀ ਹੀ ਹੋਏਗੀ, 9600 ਇਹਨਾਂ 'ਚ ਵੀ ਹੋ ਜਾਏਗਾ। ਤਾਂ ਇਸ ਲਈ ਵਿਦਿਆਰਥੀਆਂ ਲਈ ਇੱਕ ਵੱਡਾ ਫਾਇਦਾ ਹੈ, ਕਿਉਂਕਿ ਹੁਣੇ ਇੰਡਸਟਰੀ ਵਿੱਚ ਟ੍ਰੇਨਿੰਗ ਦੇ ਨਾਲ ਨਾਲ ਥੋੜੀ ਬਹੁਤ ਆਰਥਿਕ ਮਦਦ ਵੀ ਚੰਗੀ ਖਾਸੀ ਹੋਵੇਗੀ। ਪਹਿਲਾਂ ਦੋਸਤੋ 7700 ਕੁਝ ਘੱਟ ਸੌ ਲੱਗਦਾ ਸੀ, ਪਰ ਹੁਣ 9600 ਨਾਲ ਬਿਹਤਰ ਸਹਾਇਤਾ ਹੋ ਸਕਦੀ ਹੈ। ਤਾਂ ਦੋਸਤੋ ਇਹ ਸੀ ਪੂਰੀ ਜਾਣਕਾਰੀ PSPCL apprenticeship ਦੀ ਨਵੀਂ ਪੇ ਸਕੇਲ ਬਾਰੇ। ਉਮੀਦ ਹੈ ਤੁਹਾਡੇ ਸਾਰੇ ਸਵਾਲਾਂ ਦੇ ਜਵਾਬ ਮਿਲ ਗਏ ਹੋਣਗੇ। ਵੀਡੀਓ ਚੰਗੀ ਲੱਗੇ ਤਾਂ ਲਾਈਕ ਸ਼ੇਅਰ ਕਰਨਾ ਨਾ ਭੁੱਲੋ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ ਹੋਰ ਅਪਡੇਟ ਲਈ। ਧੰਨਵਾਦ ਜੀ।